Hello guys, welcome to my new vlog. ਅੱਜ ਅਸੀਂ ਆਪ ਜੀ ਨੂੰ ਲੈ ਕੇ ਚੱਲਦੇ ਹਾਂ ਹੁਸ਼ਿਆਰਪੁਰ ਦਾ ਪ੍ਰਸਿੱਧ ਡੈਮ, ਜੋ ਕਿ 52 ਗੇਟ ਦੇ ਨਾਮ ਦੇ ਨਾਲ ਮਸ਼ਹੂਰ ਹੈ। ਅੱਜ ਅਸੀਂ ਆਪ ਜੀ ਨੂੰ ਉੱਥੇ ਲੈ ਕੇ ਚੱਲਾਂਗੇ, ਉੱਥੇ ਦੇ ਨਜ਼ਾਰੇ ਆਪਾਂ ਆਪ ਜੀ ਨੂੰ ਦਿਖਾਵਾਂਗੇ। 52 ਗੇਟ ਦੇ ਨਾਮ ਦੇ ਨਾਲ ਮਸ਼ਹੂਰ ਹੈ ਡੈਮ ਇਹ। ਬਹੁਤ ਹੀ ਵਧੀਆ ਡੈਮ ਹੁਸ਼ਿਆਰਪੁਰ ਦੇ ਵਿੱਚ, ਜਿਹਦੇ ਕਿ 52 ਗੇਟ ਹਨ। ਬਹੁਤ ਵਧੀਆ ਡੈਮ ਹੈ, ਇੱਥੇ ਘੁੰਮਣ ਵਾਸਤੇ ਵੀ ਵਧੀਆ ਜਗ੍ਹਾ ਹੈ। ਹੁਸ਼ਿਆਰਪੁਰ ਦੇ ਅੰਦਰ ਕਾਫੀ ਲੋਕ ਇੱਥੇ ਰੋਜ਼ਾਨਾ ਘੁੰਮਣ ਵਾਸਤੇ ਆਉਂਦੇ ਹਨ ਇਸ ਡੈਮ 'ਤੇ। ਡੈਮ ਬਹੁਤ ਵਧੀਆ ਹੈ ਇਹ ਘੁੰਮਣ ਵਾਸਤੇ। 52 ਗੇਟ ਹੈ ਇਸ ਡੈਮ ਦੇ ਅਲੱਗ-ਅਲੱਗ। ਉਹ ਬਹੁਤ ਵਧੀਆ ਜਗ੍ਹਾ ਹੈ ਘੁੰਮਣ ਵਾਸਤੇ ਇੱਥੇ। ਅਸੀਂ ਤੁਹਾਨੂੰ ਸਾਰਾ ਅੱਜ ਘੁਮਾ ਕੇ ਦਿਖਾਵਾਂਗੇ। 52 ਗੇਟ ਦੇ ਨਾਮ ਦੇ ਨਾਲ ਜੋ ਮਸ਼ਹੂਰ ਹੈ ਡੈਮ, ਬਹੁਤ ਵਧੀਆ ਡੈਮ ਹੈ ਇਹ। ਡੈਮ ਦੀ ਲੋਕੇਸ਼ਨ ਔਰ ਘੁੰਮਣ ਵਾਸਤੇ ਵਧੀਆ ਡੈਮ। ਲੋਕੀ ਦੂਰੋਂ ਦੂਰੋਂ ਇਸ ਡੈਮ 'ਤੇ ਘੁੰਮਣ ਵਾਸਤੇ ਆਉਂਦੇ ਹਨ, ਆਪਣੇ ਪਰਿਵਾਰ ਸਮੇਤ ਆਉਂਦੇ ਹਨ ਇੱਥੇ ਘੁੰਮਣ ਵਾਸਤੇ। ਵਧੀਆ ਡੈਮ ਤੇ ਇੱਥੇ ਡੈਮ 'ਤੇ ਆਪ ਜੀ ਨੂੰ ਬੋਟਿੰਗ ਕਰਨ ਦਾ ਵੀ ਨਜ਼ਾਰਾ ਮਿਲੂਗਾ। ਜਿਹੜੀ ਬੋਟਿੰਗ ਕਰਨੀ ਹੈ, ਉਹਦੇ ਟਿਕਟ ਪਰ ਬੰਦੇ ਪੇ 200 ਰੁਪਏ ਹਨ। 200 ਰੁਪਏ ਟਿਕਟ ਹੈ ਬੋਟ ਦੀ। ਪਾਣੀ ਦਾ ਬਹਾਵ ਕਾਫੀ ਤੇਜ਼ ਹੈ ਇੱਧਰ, ਕਾਫੀ ਪਾਣੀ ਦਾ ਸਤਰ ਜੋ ਵਧਿਆ ਹੋਇਆ ਹੈ ਡੈਮ ਦੇ। ਦੇਖ ਸਕਦੇ ਹੋ, ਕਾਫੀ ਤੇਜ਼ੀ ਨਾਲ ਪਾਣੀ ਜਾ ਰਿਹਾ ਹੈ ਔਰ ਪਾਣੀ ਦਾ ਸਤਰ ਵੀ ਜੋ ਕਾਫੀ ਵਧਿਆ ਹੋਇਆ ਹੈ। ਇਹ 52 ਗੇਟ ਦੇ ਨਾਮ ਦੇ ਨਾਲ ਮਸ਼ਹੂਰ ਹੈ ਡੈਮ ਹੁਸ਼ਿਆਰਪੁਰ ਦੇ ਵਿੱਚ। ਇਹ ਡੈਮ ਕਿੱਥੇ ਹੈ, ਸਾਰਾ ਅਸੀਂ ਆਪ ਜੀ ਨੂੰ ਦੱਸਾਂਗੇ। ਬਹੁਤ ਵਧੀਆ ਡੈਮ ਹੈ ਘੁੰਮਣ ਵਾਸਤੇ। ਕਾਫੀ ਲੋਕ ਇੱਥੇ ਘੁੰਮਣ ਵਾਸਤੇ ਆਉਂਦੇ ਹਨ, ਪਰੰਤੂ ਅਸੀਂ ਇੱਥੇ ਆਪਣੀ ਜ਼ਿੰਮੇਵਾਰੀ 'ਤੇ ਹੀ ਆਉਣਾ ਹੈ ਘੁੰਮਣ ਵਾਸਤੇ। ਬਹੁਤ ਵਧੀਆ ਡੈਮ ਹੈ ਵੈਸੇ ਇਹ ਘੁੰਮਣ ਵਾਸਤੇ। ਕਾਫੀ ਲੋਕ ਇੱਥੇ ਆਉਂਦੇ ਨੇ ਆਪਣੇ ਪਰਿਵਾਰ ਦੇ ਸਮੇਤ ਘੁੰਮਣ ਵਾਸਤੇ। ਇਸ ਵੇਲੇ ਪਾਣੀ ਦਾ ਜੋ ਸਤਰ ਹੈ, ਕਾਫੀ ਵਧਿਆ ਹੋਇਆ ਇਸ ਡੈਮ 'ਤੇ ਔਰ ਜਿਹੜੇ ਗੇਟ ਹੈ ਪਾਣੀ ਦੇ ਖੋਲ੍ਹੇ ਹੋਏ ਹਨ। ਪਾਣੀ ਦਾ ਵਹਾਅ ਕਾਫੀ ਤੇਜ਼ ਹੋਣ ਕਰਕੇ ਕਾਫੀ ਪਾਣੀ ਤੇਜ਼ ਆ ਰਿਹਾ ਇੱਥੇ। 52 ਗੇਟ ਦੇ ਨਾਮ ਦੇ ਨਾਲ ਮਸ਼ਹੂਰ ਹੈ ਡੈਮ ਹੁਸ਼ਿਆਰਪੁਰ ਦੇ ਅੰਦਰ। ਕਾਫੀ ਪ੍ਰਸਿੱਧ ਡੈਮ ਹੈ ਇਹ। ਬਹੁਤ ਵਧੀਆ ਡੈਮ ਹੈ ਇਹ। ਇਹਦੀ ਲੋਕੇਸ਼ਨ, ਇਹਦੇ ਇੱਥੇ ਦੇ ਘੁੰਮਣ ਦੇ ਨਜ਼ਾਰੇ ਬਹੁਤ ਵਧੀਆ ਹਨ ਔਰ ਇੱਥੇ ਕੰਟੀਨ ਵੀ ਹੈ ਖਾਣ ਪੀਣ ਵਾਸਤੇ। 52 ਗੇਟ ਦੇ ਨਾਮ ਦੇ ਨਾਲ ਇਹ ਮਸ਼ਹੂਰ ਹੁਸ਼ਿਆਰਪੁਰ ਦਾ ਡੈਮ, ਬਹੁਤ ਵਧੀਆ ਲੋਕੇਸ਼ਨ। ਕਾਫੀ ਲੋਕ ਇੱਥੇ ਵਿਦ ਫੈਮਿਲੀ ਘੁੰਮਣ ਵਾਸਤੇ ਇਸ ਡੈਮ 'ਤੇ ਆਉਂਦੇ ਹਨ।
ਔਰ ਇਸੇ ਦੇਖ ਕੇ ਮਨ ਨੂੰ ਕਾਫੀ ਹੀ ਸ਼ਾਂਤੀ ਮਿਲਦੀ ਸੀ ਡੈਮ ਤੇ ਆ ਕੇ। ਔਰ ਡੈਮ ਬਹੁਤ ਵਧੀਆ ਬਣਿਆ ਹੋਇਆ ਹੈ ਜੇ। ਇੱਥੇ ਪਾਰਕਿੰਗ ਵੀ ਹੈ, ਬੱਚਿਆਂ ਵਾਸਤੇ ਝੂਲੇ ਲੱਗੇ ਹੋਏ ਹਨ, ਸਿਆਣੇ ਵਾਸਤੇ ਝੂਲੇ ਹੀ ਹੈ। ਔਰ ਬਹੁਤ ਵਧੀਆ ਡੈਮ ਇੱਥੇ ਘੁੰਮਣ ਵਾਸਤੇ, ਪਾਰਕਿੰਗ ਵੀ ਹੈ। ਕਾਫੀ ਲੋਕ ਇੱਥੇ ਇਸ ਡੈਮ ਤੇ ਘੁੰਮਣ ਵਾਸਤੇ ਆਉਂਦੇ ਇਸ ਡੈਮ ਤੇ, ਜੋ ਕਿ 52 ਗੇਟ ਦੇ ਨਾਮ ਦੇ ਨਾਲ ਮਸ਼ਹੂਰ ਹੈ ਡੈਮ ਇਹ। ਲੋਕੀ ਇੱਥੇ ਆ ਕੇ ਇੰਜੋਏ ਕਰਦੇ ਹੋਏ ਇਸ ਡੈਮ ਤੇ। ਕਾਫੀ ਮਨ ਨੂੰ ਇੱਥੇ ਸ਼ਾਂਤੀ ਮਿਲਦੀ ਇਸ ਡੈਮ ਤੇ ਆ ਕੇ। ਬਹੁਤ ਵਧੀਆ ਡੈਮ ਹੈ। ਬੱਚਿਆਂ ਵਾਸਤੇ ਝੂਲੇ ਵੀ ਹੈਗੇ ਇੱਥੇ, ਛੋਟੇ ਛੋਟੇ ਬੱਚੇ ਝੂਲਾ ਝੂਲਦੇ ਹੋਏ ਇੱਥੇ ਇੰਜੋਏ ਕਰਦੇ ਹੋਏ। ਬਹੁਤ ਵਧੀਆ ਡੈਮ ਹੁਸ਼ਿਆਰਪੁਰ ਦੇ ਅੰਦਰ 52 ਗੇਟ ਦੇ ਨਾਮ ਦੇ ਨਾਲ ਮਸ਼ਹੂਰ ਹੈ। 52 ਗੇਟ ਇਸ ਡੈਮ ਦੇ ਹਨ। ਸਾਰਾ ਤੁਹਾਨੂੰ ਅੱਜ ਦੱਸਾਂਗੇ ਇਸ ਡੈਮ ਦੇ ਬਾਰੇ। ਇੱਧਰ ਬੋਟਿੰਗ ਸਿਸਟਮ ਹੈ, ਅਗਰ ਤੁਸੀਂ ਚਾਹੁੰਦੇ ਹੋ ਬੋਟਿੰਗ ਕਰਨਾ ਪਾਣੀ ਦੇ ਵਿੱਚ ਇਸ ਡੈਮ ਤੇ, ਤੇ ਇੱਕ ਬੰਦੇ ਦੀ 200 ਰੁਪਏ ਟਿਕਟ ਹੈ ਇੱਥੇ। ਤੁਸੀਂ ਇੱਥੇ ਬੋਟਿੰਗ ਵੀ ਕਰ ਸਕਦੇ ਹੋ। ਬਹੁਤ ਵਧੀਆ ਡੈਮ। ਇੱਥੇ ਤੁਹਾਨੂੰ ਡੈਮ ਤੇ ਪਾਣੀ ਦੇ ਵਿੱਚ ਘੁਮਾਇਆ ਵੀ ਜਾਏਗਾ ਬੋਟਿੰਗ ਦੁਆਰਾ, ਅਗਰ ਤੁਸੀਂ ਚਾਹੁੰਦੇ ਹੋ ਬੋਟਿੰਗ ਕਰਨਾ। ਪਹਿਲਾਂ ਇੱਕ ਬੋਟ ਘੁੰਮ ਰਹੀ ਹੈ ਇੱਥੇ ਪਾਣੀ ਦੇ ਵਿੱਚ। ਬਹੁਤ ਵਧੀਆ ਡੈਮ ਹੈ ਇਹ, 52 ਗੇਟ ਦੇ ਨਾਮ ਦੇ ਨਾਲ ਮਸ਼ਹੂਰ ਹੁਸ਼ਿਆਰਪੁਰ ਦੇ ਵਿੱਚ ਡੈਮ ਹੈ। ਤੇ ਕੁਛ ਹੋਰ ਲੋਕ ਜਾਣ ਵਾਸਤੇ ਤਿਆਰ ਹਨ ਇਸ ਬੋਟ ਵਿੱਚ ਬੋਟਿੰਗ ਕਰਨ ਵਾਸਤੇ, ਨਜ਼ਾਰੇ ਲੈਣ ਵਾਸਤੇ। ਇਹ ਵੀ ਜਾ ਰਹੇ ਨੇ ਬੋਟਿੰਗ ਕਰਨ ਵਾਸਤੇ, ਬੋਟਿੰਗ ਦੇ ਨਜ਼ਾਰੇ ਲੈਣ ਵਾਸਤੇ, ਪਾਣੀ ਦੇ ਵਿੱਚ ਘੁੰਮਣ ਵਾਸਤੇ। ਉਹ ਬੋਟ ਵਿੱਚ ਬਹਿ ਕੇ ਪਾਣੀ 'ਚ ਘੁੰਮਣ ਦੇ ਅਲੱਗ ਹੀ ਨਜ਼ਾਰੇ ਹੁੰਦੇ ਹਨ। ਬਹੁਤ ਵਧੀਆ ਲੱਗਦਾ ਘੁੰਮ ਕੇ ਇੱਥੇ। ਬਹੁਤ ਵਧੀਆ ਡੈਮ ਹੁਸ਼ਿਆਰਪੁਰ ਦੇ ਅੰਦਰ 52 ਗੇਟ ਦੇ ਨਾਮ ਦੇ ਨਾਲ ਮਸ਼ਹੂਰ। ਕਾਫੀ ਲੋਕ ਇੱਥੇ ਘੁੰਮਣ ਵਾਸਤੇ ਆਉਂਦੇ ਹਨ। ਜੋ ਵੀ ਇਹ ਮੇਰੀ ਵੀਡੀਓ ਪਹਿਲੀ ਵਾਰ ਵੇਖ ਰਿਹਾ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਦੀ ਹੋਰ ਨਵੀਂ ਨਵੀਆਂ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਇਹ ਜੋ ਡੈਮ ਹੈ ਹੁਸ਼ਿਆਰਪੁਰ ਦੇ ਵਿੱਚ 52 ਗੇਟ ਦੇ ਨਾਮ ਦੇ ਨਾਲ ਮਸ਼ਹੂਰ ਡੈਮ। ਸਾਰਾ ਅਸੀਂ ਡੈਮ ਅੱਜ ਆਪ ਜੀ ਨੂੰ ਘੁਮਾ ਕੇ ਦਿਖਾਵਾਂਗੇ, ਇਹ ਡੈਮ ਕਿਹੋ ਜਿਹਾ ਲੱਗਦਾ ਦੂਰੋਂ। ਬਹੁਤ ਵਧੀਆ ਡੈਮ ਹੈ ਇਹ। ਤੇ ਕੁਛ ਲੋਕ ਇੱਧਰ ਬੋਟਿੰਗ ਕਰਦੇ ਹੋਏ, ਪਾਣੀ ਦੇ ਵਿੱਚ ਨਜ਼ਾਰੇ ਲੈਂਦੇ ਹੋਏ। 52 ਗੇਟ ਦੇ ਨਾਮ ਦੇ ਨਾਲ ਜੇ ਡੈਮ ਮਸ਼ਹੂਰ ਹੈ। ਤੇ ਅਸੀਂ ਇਸ ਵੇਲੇ ਆਪਾਂ ਆਪ ਜੀ ਨੂੰ ਦਿਖਾਉਂਦੇ ਹਾਂ 52 ਗੇਟ। ਇਹ ਇਹਦੇ 52 ਗੇਟ ਹਨ ਰੋਡ ਦੇ ਉੱਪਰ। ਇਹ 52 ਗੇਟ ਲੱਗੇ ਹੋਏ ਸਾਰੇ ਨੀਚੇ ਇਹਦੇ। ਸਾਰਾ ਅਸੀਂ ਆਪ ਜੀ ਨੂੰ ਦਿਖਾਵਾਂਗੇ 52 ਗੇਟ। ਸਾਰੇ 52 ਗੇਟ ਹਨ। 52 ਗੇਟ ਦੇ ਨਾਮ ਦੇ ਨਾਲ ਇਹ ਮਸ਼ਹੂਰ ਹੈ ਡੈਮ ਹੁਸ਼ਿਆਰਪੁਰ ਦੇ ਅੰਦਰ। ਇਹ ਡੈਮ ਕਿੱਥੇ ਹੈ, ਸਾਰਾ ਅਸੀਂ ਆਪ ਜੀ ਨੂੰ ਦੱਸਾਂਗੇ। ਬਹੁਤ ਵਧੀਆ ਡੈਮ ਹੈ ਇਹ।
ਡੈਮ ਦੇ ਨਜ਼ਾਰੇ ਸਾਰੇ ਅੱਜ ਆਪ ਜੀ ਨੂੰ ਦੱਸਣੇ ਹਨ ਆਪਾਂ ਨੇ। ਇੱਥੇ ਕਾਫੀ ਆਵਾਜਾਈ ਰਹਿੰਦੀ ਹੈ, ਕਾਫੀ ਲੋਕੀ ਇੱਥੇ ਘੁੰਮਣ ਵਾਸਤੇ ਇਸ ਡੈਮ ਤੇ ਆਉਂਦੇ ਹਨ। ਬਹੁਤ ਵਧੀਆ ਡੈਮ ਹੈ ਇਹ ਹੁਸ਼ਿਆਰਪੁਰ ਦਾ, ਪੰਜਾਬ ਦਾ ਪ੍ਰਸਿੱਧ ਡੈਮ, 52 ਗੇਟ ਦੇ ਨਾਮ ਦੇ ਨਾਲ ਮਸ਼ਹੂਰ। ਪਾਣੀ ਦਾ ਵਹਾਅ ਕਾਫੀ ਤੇਜ਼ ਹੈ ਅੱਜ ਇੱਥੇ, ਕਿਉਂਕਿ ਪਾਣੀ ਪਿੱਛੇ ਬਹੁਤ ਇਕੱਠਾ ਹੋਇਆ ਡੈਮ ਦੇ ਪਿੱਛੇ, ਤੇ ਉਹਨਾਂ ਨੇ ਅੱਜ ਗੇਟ ਖੋਲ੍ਹਤੇ ਪਾਣੀ ਦੇ। ਦੇਖ ਸਕਦੇ ਹੋ ਕਾਫੀ ਤੇਜ਼ੀ ਨਾਲ ਪਾਣੀ ਬਾਹਰ ਆ ਰਿਹਾ ਤੇ ਕਾਫੀ ਪਾਣੀ ਦੇ ਵਿੱਚ ਉਛਾਲ ਹੈ। ਦੇਖ ਕੇ ਪਾਣੀ ਨੂੰ ਚੱਕਰ ਆਉਂਦੇ ਹਨ, ਇਸ ਤਰੀਕੇ ਨਾਲ ਪਾਣੀ ਜੋ ਕਾਫੀ ਤੇਜ਼ੀ ਨਾਲ ਜਾ ਰਿਹਾ ਨੀਚੇ ਨੂੰ। ਬਹੁਤ ਵਧੀਆ ਨਜ਼ਾਰੇ ਇੱਥੇ ਦੇਖ ਕੇ ਲੱਗ ਰਹੇ ਨੇ। 52 ਗੇਟ ਦੇ ਪਾਣੀ ਦੇ ਨਜ਼ਾਰੇ, ਉਹ ਬਹੁਤ ਵਧੀਆ ਇੱਥੋਂ ਵਿਊ ਆ ਰਹੇ ਨੇ ਦੂਰੋਂ ਦੇਖ ਕੇ। ਸੂਰਜ ਡੁੱਬਣ ਦੇ ਨਜ਼ਾਰੇ, ਸ਼ਾਮ ਦਾ ਟਾਈਮ ਹੈ, ਸੂਰਜ ਅਸਤ ਹੁੰਦਾ ਪਿਆ, ਡੁੱਬਦਾ ਪਿਆ। ਬਹੁਤ ਵਧੀਆ ਵਿਊ ਇੱਥੇ ਨਜ਼ਰ ਆਏ ਹਨ ਦੂਰ ਤੋਂ। ਬਹੁਤ ਹੀ ਵਧੀਆ ਦ੍ਰਿਸ਼ ਹਨ ਇੱਥੇ ਦੇ। ਇਹ ਡੈਮ ਕਿੱਥੇ ਹੈ? ਇਹ ਡੈਮ ਤਲਵਾੜੇ ਦੇ ਕੋਲ ਹੈ। ਤਲਵਾੜਾ ਸ਼ਾਹ ਨਹਿਰ ਜਿਹਨੂੰ ਆਪਾਂ ਕਹਿੰਦੇ ਹਾਂ, ਉੱਥੇ ਇਹ ਡੈਮ ਬਣਿਆ ਹੋਇਆ। 52 ਗੇਟ ਦੇ ਨਾਮ ਦੇ ਨਾਲ ਮਸ਼ਹੂਰ ਡੈਮ ਤਲਵਾੜੇ ਦੇ ਵਿੱਚ ਹੈ, ਸ਼ਾਹ ਨਹਿਰ ਦੇ ਕੋਲ। ਬਹੁਤ ਵਧੀਆ ਡੈਮ ਹੈ ਇਹ ਹੁਸ਼ਿਆਰਪੁਰ ਦੇ ਅੰਦਰ। ਇਸ ਵੇਲੇ ਕਾਫੀ ਪਾਣੀ ਛੱਡਿਆ ਗਿਆ ਹੈ ਡੈਮ ਤੋਂ, ਕਿਉਂਕਿ ਪਿੱਛੇ ਪਾਣੀ ਦਾ ਸਤਰ ਕਾਫੀ ਵੱਧ ਚੁੱਕਾ ਹੈ। ਇਸ ਕਰਕੇ ਡੈਮ ਦੇ ਗੇਟ ਖੋਲ੍ਹੇ ਹੋਏ ਹਨ ਤਾਂ ਜੋ ਪਿੱਛੇ ਪਾਣੀ ਜ਼ਿਆਦਾ ਜਮ੍ਹਾਂ ਨਾ ਹੋਵੇ। ਇਸ ਕਰਕੇ ਪਾਣੀ ਦੇ ਗੇਟ, ਜਦੋਂ ਡੈਮ ਦੇ ਗੇਟ ਖੋਲ੍ਹੇ ਹੋਏ ਹਨ ਤਾਂ ਜੋ ਪਾਣੀ ਅੱਗੇ ਨੂੰ ਕੱਢਿਆ ਜਾਵੇ, ਤਾਂ ਜੋ ਪਿੱਛੇ ਡੈਮ ਦੇ ਉੱਤੇ ਸਤਰ ਪਾਣੀ ਦਾ ਨਾ ਵੱਧ ਜਾਵੇ। ਬਹੁਤ ਵਧੀਆ ਡੈਮ ਹੈ ਇਹ ਹੁਸ਼ਿਆਰਪੁਰ ਦੇ ਅੰਦਰ, ਤਲਵਾੜਾ ਸਾਈਡ ਸ਼ਾਹ ਨਹਿਰ ਦੇ ਕੋਲ ਇਹ ਡੈਮ ਹੈ। 52 ਗੇਟ ਦੇ ਨਾਮ ਦੇ ਨਾਲ ਮਸ਼ਹੂਰ ਡੈਮ, ਬਹੁਤ ਵਧੀਆ ਡੈਮ, ਬਹੁਤ ਵਧੀਆ ਲੋਕੇਸ਼ਨ ਹੈ ਇਸ ਡੈਮ ਦੀ। ਲੋਕੀ ਦੂਰੋਂ ਦੂਰੋਂ ਡੈਮ ਨੂੰ ਦੇਖਣ ਆਉਂਦੇ ਹਨ। ਇਹ ਗੇਟ ਖੋਲ੍ਹੇ ਹੋਏ ਹਨ ਇੱਧਰ। ਬਹੁਤ ਵਧੀਆ ਡੈਮ ਹੈ ਇਹ, ਤੁਸੀਂ ਦੇਖ ਸਕਦੇ ਹੋ ਕਿੱਦਾਂ ਪਾਣੀ ਤੇਜ਼ੀ ਨਾਲ ਨੀਚੇ ਨੂੰ ਜਾ ਰਿਹਾ ਹੈ। ਦੇਖਣ ਦੇ ਨਜ਼ਾਰੇ ਬਹੁਤ ਵਧੀਆ ਇੱਥੇ ਦੇ ਪਾਣੀ ਦੇ, ਜਾਂਦੇ ਪਾਣੀ ਛੱਡਿਆ ਡੈਮ ਤੋਂ, ਬਹੁਤ ਵਧੀਆ ਲੱਗਦਾ ਦੇਖ ਕੇ। ਤੁਸੀਂ ਵੀ ਆਓ ਅਤੇ ਆਪਣੀ ਫੈਮਿਲੀ ਨੂੰ ਨਾਲ ਲੈ ਕੇ ਆਓ ਇਸ ਡੈਮ ਤੇ ਘੁੰਮਣ ਵਾਸਤੇ। ਡੈਮ 52 ਗੇਟ ਦੇ ਨਾਮ ਨਾਲ ਮਸ਼ਹੂਰ ਹੁਸ਼ਿਆਰਪੁਰ ਦੇ ਅੰਦਰ, ਤਲਵਾੜੇ ਦੇ ਕੋਲ ਹੈ ਇਹ, ਸ਼ਾਹ ਨਹਿਰ ਕੋਲ। ਅਗਰ ਆਪ ਜੀ ਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਨਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਆਪ ਜੀ ਨੂੰ ਮੇਰੇ ਹੋਰ ਵੀਡੀਓ ਦੇਖਣ ਨੂੰ ਮਿਲਦੇ ਰਹਿਣ। ਅਤੇ ਇਸ ਵੀਡੀਓ ਨੂੰ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ।